ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਜ਼ਾਰ ਗੁਰਪੀ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀਆਂ ਸ਼ਹਿਰ ਦੇ ਵਿੱਚ ਵਾਰਦਾਤਾਂ ਚੋਰੀਆਂ ਦੀਆਂ ਹੋ ਰਹੀਆਂ ਨੇ ਉਹਨਾਂ ਤੇ ਨਕੇਲ ਕੱਸਦਿਆਂ ਹੋਇਆਂ ਥਾਣਾ ਸੀ ਡਿਵੀਜ਼ਨ ਦੀ ਪੁਲਿਸ ਨੇ ਏਸੀਬੀ ਪ੍ਰਵੇਸ਼ ਚੌਪੜਾ ਹੋਂਾਂ ਦੀ ਨਿਗਰਾਨੀ ਦੇ ਵਿੱਚ ਇੱਕ ਦੋਸ਼ੀ ਜਿਹੜਾ ਗ੍ਰਿਫਤਾਰ ਕੀਤਾ ਜਿਸ ਦਾ ਨਾਮ ਗੁਰਤੇਜ ਸਿੰਘ ਉਰਫ ਭੇਜਾ ਪੁੱਤਰ ਫਤੇ ਸਿੰਘ ਵਾਸੀ ਤਲਵੰਡੀ ਸੁਭਾ ਸਿੰਘ ਪੱਟੀ ਦਾ ਰਹਿਣ ਵਾਲਾ ਹੈ ਇਸ ਨੂੰ ਗ੍ਰਿਫਤਾਰ ਕਰਕੇ ਇਸ ਤੇ ਮਕਦਮਾ ਨੰਬਰ 32 ਮਿਤੀ 1 4 2025 ਜਿਹੜਾ ਤੇ ਦਰਜ ਕੀਤਾ ਗਿਆ ਹੈ ਇਸਤੇ ਮੋਡਲੀ ਪੁਛਕੇ ਸਟੇਜ ਕੋ ਸਭ ਤੋਂ ਪਹਿਲਾਂ ਦੋ ਐਕਟਵਾ ਜਿਹੜੀਆਂ ਚੋਰੀ ਕੀਤੀਆਂ ਸੀਆਂ ਨੇ ਉਹ ਬਰਾਮਦ ਕੀਤੀਆਂ ਇਸ ਨੂੰ ਪੇਸ਼ ਅਦਾਲਤ ਕਰਕੇ ਇਸ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਦੌਰਾਨੇ ਰਿਮਾਂਡ ਇਸ ਦੇ ਡਿਸਕਲੋਜ਼ਰ ਦੇ ਉੱਤੇ ਹੋਰ ਚਾਰ ਵੀਕਲ ਜਿਹੜੇ ਆ ਬਰਾਮਦ ਕੀਤੇ ਗਏ ਨੇ ਹੁਣ ਤੱਕ ਇਸ ਮਕਦਮੇ ਵਿੱਚ ਕੁੱਲ 6 ਜਿਹੜੇ ਆ ਚੋਰੀ ਸ਼ੁੱਧਾ ਵਹੀਕਲ ਜਿਹੜੇ ਇਨੇ ਗੁਰਦੁਆਰਾ ਸਾਹਿਬ ਸ਼ਹੀਦਾਂ ਤੇ ਉਸ ਦੇ ਨੇੜੇ ਤੇੜੇ ਇਲਾਕੇ ਦੇ ਵਿੱਚੋਂ ਜਿਹੜੇ ਚੋਰੀ ਕੀਤੇ ਤੇ ਚੋਰੀ ਕਰਕੇ ਅੱਗੇ ਵੇਚੇ ਸਨ ਉਹ ਬਰਾਮਦ ਕੀਤੇ ਨੇ ਇਸ ਦੇ ਉੱਤੇ ਸਾਡੀ ਪੁਛਗਛ ਹੋਰ ਜਾਰੀ ਹੈ ਤੇ ਜਿਹੜੇ ਹੋਰ ਵੀ ਵੀਕਲ ਇਸ ਦੇ ਵਿੱਚ ਬਰਾਮਦ ਹੋ